ਜਿਹੜੇ ਪਹਿਲਾਂ ਹੀ ਹਾਰ ਮੰਨ ਕੇ ਬਹਿ ਗਏ, ਉਹਨਾਂ ਦੇ ਵੱਸ ਦਾ ਕੰਮ, ਉਹਨਾਂ ਦੇ ਵੱਸ ਦਾ ਕੰਮ ਨਹੀਂ। ਇਸ ਕਰਕੇ ਪਰਮੇਸ਼ਰ ਯੋਧਾ ਪੁਰਸ਼ ਆ ਔਰ ਉਹ ਯੋਧਿਆਂ ਨੂੰ ਹੀ ਪਸੰਦ ਕਰਦਾ ਹੈ। ਤੇ ਰਾਜ ਦੇ ਵਿੱਚ ਯੋਧੇ ਹੀ ਜਾਣੇ ਆ, ਕਿਉਂਕਿ ਲਿਖ ਕੇ ਦਿੱਤਾ, ਜਿਹੜਾ ਜਿੱਤ ਪਾਵੇਗਾ ਉਹੀ ਜ਼ਿੰਦਗੀ ਦਾ ਤਾਜ ਪਾਵੇਗਾ। ਜਿਹੜਾ ਜਿੱਤ ਪਾਵੇਗਾ ਉਹੀ ਜ਼ਿੰਦਗੀ ਦਾ ਤਾਜ। ਇਹ ਡਰਪੋਕਾਂ ਦੇ ਲਈ ਨਹੀਂ ਲਿਖ ਕੇ ਦਿੱਤਾ। ਸਵਰਗ ਦੇ ਰਾਜ ਦੇ ਵਿੱਚ ਡਰਪੋਕ ਹੋਣਗੇ ਤੇ ਨਾ ਕੁੱਤੇ ਹੋਣਗੇ। ਭਲਾ ਕੁੱਤਿਆਂ ਦੇ ਕੋਲ ਵੀ ਪ੍ਰਚਾਰ ਪਹੁੰਚਿਆ? ਕਿਉਂ ਲਿਖ ਕੇ ਦਿੱਤਾ ਭਲਾ ਬਾਈਬਲ ਦੇ ਵਿੱਚ? ਮੈਨੂੰ ਕਈ ਸਲਾਹ ਦਿੰਦੇ, ਕਹਿੰਦੇ ਤੁਸੀਂ ਕਲੀਸਿਆ ਨੂੰ ਨਾ ਥੋੜ੍ਹਾ ਜਿਹਾ ਮੋਟੀਵੇਸ਼ਨਲ ਦਾ ਸਿਸਟਮ ਰੱਖੋ, ਥੋੜ੍ਹਾ ਇਹਨੂੰ ਉਤਸ਼ਾਹਿਤ ਕਰਨ ਵਾਲਾ, ਥੋੜ੍ਹਾ ਜਿਹਾ ਇਹਨੂੰ ਖੁਸ਼ ਕਰਨ ਵਾਲਾ ਪ੍ਰਚਾਰ ਕਰਿਆ ਕਰੋ। ਤੁਸੀਂ ਹਮੇਸ਼ਾ ਇਹਨਾਂ ਦੀ ਝਾੜ ਫੂਕ ਹੀ ਕਰਦੇ ਹੋ। ਤੇ ਤੁਸੀਂ ਆਪ ਹੀ ਦੱਸੋ ਮੈਂ ਕਿਉਂ ਨਾ ਕਰਾਂ? ਮੈਂ ਤੁਹਾਨੂੰ ਪੁੱਛਿਆ ਵੀ ਆਹ ਗੱਲ ਕਰਦੇ ਕਰਦੇ ਪ੍ਰਕਾਸ਼ਿਤ ਵਾਕਿਆ 'ਚ ਲਿਖ ਦਿੱਤਾ, ਕੁੱਤੇ ਸਵਰਗ ਦੇ ਰਾਜ ਦੇ ਵਿੱਚ ਦਾਖਲ ਨਹੀਂ ਹੋਣਗੇ। ਭਲਾ ਇਹ ਖੁਸ਼ਖਬਰੀ ਕੁੱਤਿਆਂ ਨੂੰ ਸੁਣਾਈ ਜਾ ਰਹੀ ਹੈ? ਖੁਸ਼ਖਬਰੀ ਤੇ ਇਨਸਾਨ ਦੇ ਲਈ ਹੈ ਨਾ। ਨਜਾਤ ਦਾ ਪੈਗਾਮ ਜਾਨਵਰਾਂ ਦੇ ਲਈ ਨਹੀਂਗਾ, ਨਜਾਤ ਦਾ ਪੈਗਾਮ ਤੇ ਇਨਸਾਨ ਦੇ ਲਈ ਹੈ। ਤੇ ਇਨਸਾਨਾਂ ਦੀ ਗੱਲ ਕਰਦੇ ਕਰਦੇ ਅਚਾਨਕ ਗੱਲ ਆਉਂਦੀ ਹੈ ਕਿ ਸਵਰਗ ਦੇ ਰਾਜ ਦੇ ਵਿੱਚ ਕੁੱਤੇ ਪ੍ਰਵੇਸ਼। ਪਰ ਕੁੱਤਾ ਤੇ ਵਫਾਦਾਰ ਆ, ਕੁੱਤੇ ਦੀ ਤਾਰੀਫਾਂ ਕਰਦੇ ਲੋਕੀ ਸੰਗਦੇ ਨਹੀਂ। ਇੱਥੇ ਤੇ ਆਣਾ ਕੰਟਰੀਆਂ ਵਿੱਚ ਤੇ ਘਰ ਵਾਲੀਆਂ ਨੇ ਘਰ ਵਾਲੇ ਛੱਡ ਕੇ ਕੁੱਤੇ ਰੱਖੇ ਆ, ਕਹਿੰਦੇ ਵਫਾਦਾਰ ਹੁੰਦਾ ਬੰਦੇ ਨਾਲੋਂ ਜ਼ਿਆਦਾ। ਤੇ ਉਹਨਾਂ ਨੂੰ ਤੇ ਆਹ ਜਦੋਂ ਬਾਈਬਲ 'ਚੋਂ ਗੱਲ ਪੜ੍ਹਦੇ, ਉਹਨਾਂ ਨੂੰ ਬੜਾ ਗੁੱਸਾ ਲੱਗਦਾ ਹੋਣਾ। ਕਹਿੰਦੇ ਨੇ ਸਾਨੂੰ ਤੇ ਸਾਡਾ ਕੁੱਤਾ ਸਾਡੇ ਬੰਦੇ ਤੋਂ ਜ਼ਿਆਦਾ ਵਫਾਦਾਰ ਲੱਗਿਆ। ਪਰ ਵਚਨ ਕੀ ਦੱਸਦਾ? ਬੋਲੋ, ਵਚਨ ਕੀ ਦੱਸਦਾ ਭਲਾ? ਕੁੱਤੇ ਉਹਦੇ ਰਾਜ ਦੇ ਵਿੱਚ ਨਹੀਂ ਵੜਨਗੇ। ਕਿਉਂ ਭਲਾ? ਸਭ ਤੋਂ ਬੇਵਫਾ ਅਗਰ ਕੋਈ ਜਾਨਵਰ ਆ ਤੇ ਉਹ ਕੁੱਤਾ ਹੀ ਓ। ਕੌਣ? ਸਭ ਤੋਂ ਬੇਵਫਾ, ਜਿਹਨੂੰ ਦੁਨੀਆ ਵਫਾਦਾਰ ਸਮਝਦੀ ਆ, ਉਹ ਸਭ ਤੋਂ ਬੇਵਫਾ ਆ। ਔਰ ਕਿਉਂ ਆ? ਕੁੱਤਾ ਉਹਦਾ ਆ ਜਿਹੜਾ ਰੋਟੀ ਪਾ ਦੇਵੇ। ਹੁਣ ਸਮਝਿਓ ਭੇਤ ਨੂੰ, ਕੁੱਤਾ ਉਹਦਾ ਹੀ ਆ। ਕੁੱਤਾ ਕਿਸੇ ਦਾ ਸਕਾ ਨਹੀਂ। ਕੁੱਤੇ ਨੂੰ ਜਿਹੜਾ ਬੁਰਕੀ ਪਾ ਦੇਵੇ, ਕੁੱਤਾ ਉਹਦੇ ਹੱਕ 'ਚ ਭੌਂਕੇਗਾ। ਤੇ ਅੱਜ ਪਾਉਂਦੇ ਨਾ ਬੁਰਕੀਆਂ, ਸੱਚ ਨੂੰ ਕਬੂਲ ਕਰੋ। ਕੀ ਕਰਦੇ ਪਏ ਭਲਾ? ਅੱਜ ਬੁਰਕੀਆਂ ਪਾਉਂਦੇ ਆ। ਕਾਹਦੀਆਂ ਭਲਾ? ਚੰਗਿਆਈਆਂ ਦੀਆਂ, ਆਸ਼ੀਸ਼ਾਂ ਦੀਆਂ, ਬਰਕਤਾਂ ਦੀਆਂ, ਤਰੱਕੀਆਂ ਦੀਆਂ, ਨੌਕਰੀਆਂ ਦੀਆਂ, ਵੀਜ਼ਿਆਂ ਦੀਆਂ, ਗ੍ਰੀਨ ਕਾਰਡ ਮਿਲਣ ਦੀਆਂ, ਸਿਟੀਜ਼ਨ ਮਿਲਣ ਦੀਆਂ, ਵੀਜ਼ੇ ਲੱਗਣ ਦੀਆਂ, ਇਹ ਬੁਰਕੀਆਂ ਪਾਉਂਦੇ। ਤੇ ਜਿਨ੍ਹਾਂ ਦਾ ਨੇਚਰ ਕੁੱਤਿਆਂ ਜਿਹਾ ਆ, ਉਹ ਉਹਨਾਂ ਬੁਰਕੀਆਂ ਦੇ ਮਗਰ ਮਗਰ ਤੁਰ ਪੈਂਦੇ।